ਬਹੁਤ ਨੁਕਸਾਨ ਆ, ਤੁਸੀਂ ਆਪੇ ਖੁਦ ਜਾ ਕੇ ਦੇਖ ਸਕਦੇ ਹੋ ਕਿੰਨਾ ਕੁ ਨੁਕਸਾਨ ਆ। ਸਾਨੂੰ ਤਾਂ ਇੰਨਾ ਬੜਾ ਜਿਹੜੀ ਸਾਡੀਆਂ ਜਾਨਾਂ ਬਖਸ਼ ਗਈਆਂ। ਅਸੀਂ ਤੇ ਸਾਡੇ ਤਾਂ ਘਰ ਪਾਣੀ ਪੀਣ ਨੂੰ ਗਲਾਸ ਵੀ ਨਹੀਂ ਰਿਹਾ ਇੱਕ, ਹੋਰ ਤੇ ਕੋਈ ਛੱਡਿਆ ਕੁਛ ਨਹੀਂ ਰਿਹਾ। ਜੇ ਗੇਟ ਨਹੀਂ ਬੰਦ ਹੁੰਦਾ, ਸਾਡਾ ਸਭ ਕੁਝ ਰੁੜ ਜਾਣਾ ਸੀ। ਅੰਦਰ ਦੇਖੋ ਜਾ ਕੇ, ਸਾਡੇ ਸਾਰੀਆਂ ਦਰਵਾਜ਼ੇ ਬੈਠੇ ਨੇ।
ਘਰ ਦੇ ਅੰਦਰ ਦਰੇੜਾਂ ਆ ਗਈਆਂ ਨੇ, ਤਾਂ ਜਿਹੜਾ ਟੋਆ ਵੀ ਘਰ ਦੇ ਵਿੱਚ ਮੀਂਹ ਦੇ ਨਾਲ ਪੈ ਗਿਆ। ਜਿਹੜੇ ਸੋਫੇ ਸੀ ਉਹ ਵੀ ਬਿਲਕੁਲ ਖਤਮ ਹੋ ਗਏ।
Fridge, cooler, washing machine, inverter ਕੁਝ ਵੀ ਨਹੀਂ ਬਚਿਆ ਸਾਡੇ ਘਰ। ਸਾਡੀਆਂ ਪੇਟੀਆਂ, ਅਲਮਾਰੀਆਂ ਸਾਰੀਆਂ ਰੁੜੀਆਂ ਗੇਟ ਤੱਕ ਗਏ ਦੀਆਂ ਸੀ। ਸਾਨੂੰ ਇੰਨਾ ਪਾਣੀ, ਇੰਨਾ ਮੌਕਾ ਮਿਲਿਆ, ਆਪਾਂ ਸਿਰਫ ਕੋਠੇ ਤੱਕ ਗਏ ਕਿ ਆਪਣੀ ਜਾਨ ਬਚਾ ਸਕੀਏ, ਸਿਰਫ ਕੋਠੇ ਤੱਕ ਹੀ ਜਾ ਸਕਿਆ। ਪਰ ਇਹ ਹੈ ਕਿ ਜਿਹੜੀ ਭਰਪਾਈ ਹੈ ਕਿੱਦਾਂ ਹੋਣੀ ਆ, ਆਪਾਂ ਕਦੋਂ ਉੱਭਰਨਾ ਇਸ ਚੀਜ਼ ਤੋਂ?
ਕਿ ਪਾਣੀ ਨੇ ਘਰ ਦੇ ਅ, ਘਰ ਤਬਾਹ ਕਰ ਦਿੱਤੇ, ਸਮਾਨ ਸਾਰਾ ਬਰਬਾਦ ਕਰ ਦਿੱਤਾ, ਸੋਫੇ ਟੁੱਟੇ ਹੋਏ ਨੇ, ਸਭ ਕੁਝ ਜਿਹੜਾ ਇਸ ਥਾਂ ਦੇ ਉੱਤੇ ਬਰਬਾਦ ਹੋਇਆ ਪਿਆ। ਪਠਾਨਕੋਟ ਦੇ ਇਲਾਕੇ ਦੇ ਵਿੱਚ ਆ, ਤਾਂ ਪਠਾਨਕੋਟ ਦੇ ਵਿੱਚ ਜਿਹੜਾ ਪਾਣੀ ਇਸ ਸਮੇਂ ਡੇਰਾ ਬਾਬਾ ਨਾਨਕ ਦੀਨਾ ਨਗਰ 'ਚ ਤਬਾਹੀ ਮਚਾ ਰਿਹਾ, ਤਾਂ ਇੱਥੇ ਤਬਾਹੀ ਮਚਾ ਕੇ ਲੰਘ ਗਿਆ। ਤਾਂ ਕਣਕ ਦੇ ਢੋਲ ਪਹਿਲਾਂ ਘਰਾਂ ਦੇ ਵਿੱਚ ਭਰੇ ਹੋਏ ਸੀ, ਪਰ ਅੱਜ ਜਿਹੜੀ ਤਸਵੀਰ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀ ਹੈ, ਢੋਲ ਬਿਲਕੁਲ ਘਰਾਂ ਦੇ ਖਾਲੀ ਹੋ ਗਏ ਨੇ, ਕਣਕ ਸਾਰੀ ਖ- ਖਰਾਬ ਹੋ ਗਈ ਹੈ। ਕਈ ਕੁਆਂਟਲ ਆ ਜਿਹੜੇ ਕਣਕ ਦੇ ਉਹ ਤਬਾਹ ਹੋ ਗਏ ਨੇ, ਖਾਣ ਜੋਗੀ ਕਣਕ ਨਹੀਂ ਰਹੀ, ਤਾਂ ਇੱਕ ਵੀ ਦਾਣਾ ਘਰ ਦੇ ਵਿੱਚ ਨਹੀਂ ਰਿਹਾ, ਤਾਂ ਅਨਾਜ ਵੀ ਖਤਮ ਹੋ ਗਿਆ, ਘਰ ਦਾ ਸਮਾਨ ਵੀ ਬਰਬਾਦ ਹੋ ਗਿਆ। ਬਰਬਾਦੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਜਿੱਥੋਂ ਕਿ ਪਾਣੀ ਨੇ ਘਰ ਦੇ ਅ, ਘਰ ਤਬਾਹ ਕਰ ਦਿੱਤੇ, ਸਮਾਨ ਸਾਰਾ ਬਰਬਾਦ ਕਰ ਦਿੱਤਾ, ਸੋਫੇ ਟੁੱਟੇ ਹੋਏ ਨੇ, ਸਭ ਕੁਝ ਜਿਹੜਾ ਇਸ ਥਾਂ ਦੇ ਉੱਤੇ ਬਰਬਾਦ ਹੋਇਆ ਪਿਆ। ਤਾਂ ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਦੇ ਕਰੀਬ ਪਾਣੀ ਸੀ ਜਿਹੜਾ ਇਸ ਘਰ ਦੇ ਵਿੱਚ ਮੌਜੂਦ ਸੀ, ਤਾਂ ਘਰ ਦੇ ਲੋਕ ਅ, ਘਰ ਛੱਡਣ ਦੇ ਲਈ ਮਜਬੂਰ ਹੋ ਗਏ ਸੀ। ਤਾਂ ਸਾਰਾ ਕੁਝ ਤਬਾਹ ਜਿਹੜਾ ਤਕਰੀਬਨ ਹੋਇਆ ਨਜ਼ਰ ਆ ਰਿਹਾ। ਦੇਖ ਸਕਦੇ ਹੋ ਸੋਫੇ ਬਿਲਕੁਲ ਖਤਮ ਹੋ ਗਏ ਨੇ, ਅੰਦਰ ਜਿਹੜਾ ਇਲੈਕਟ੍ਰੋਨਿਕ ਪਾਰਟ ਸੀ, ਹੋਰ ਅ, ਜਿਹੜੇ ਇਲੈਕਟ੍ਰੋਨਿਕ ਚੀਜ਼ਾਂ ਸੀ, ਉਹ ਵੀ ਜਿਹੜੀਆਂ ਬਿਲਕੁਲ ਇਸ ਤਬਾਹੀ ਦੀ ਭੇਟ ਚੜ ਗਈਆਂ ਨੇ। ਤਾਂ ਘਰ ਦੇ ਵਿੱਚ ਗਾਰ ਹੀ ਗਾਰ ਭਰ ਗਈ ਹੈ, ਤਾਂ ਬਹੁਤ ਵੱਡਾ ਨੁਕਸਾਨ ਆ ਜਿਹੜਾ ਹੋਇਆ। ਮਾਤਾ, ਕਿੰਨਾ ਕੁ ਨੁਕਸਾਨ ਸੀ, ਕਿੰਨਾ ਕਿੰਨਾ ਕੁ ਫੁੱਟ ਪਾਣੀ ਹੈ?
ਭਈਆ ਬਹੁਤ ਨੁਕਸਾਨ ਆ, ਤੁਸੀਂ ਆਪੇ ਖੁਦ ਜਾ ਕੇ ਦੇਖ ਸਕਦੇ ਹੋ ਕਿੰਨਾ ਕੁ ਨੁਕਸਾਨ ਆ। ਸਾਨੂੰ ਤਾਂ ਇੰਨਾ ਬੜਾ ਜਿਹੜੀ ਸਾਡੀਆਂ ਜਾਨਾਂ ਬਖਸ਼ ਗਈਆਂ। ਅਸੀਂ ਤੇ ਸਾਡੇ ਤਾਂ ਘਰ ਪਾਣੀ ਪੀਣ ਨੂੰ ਗਲਾਸ ਵੀ ਨਹੀਂ ਰਿਹਾ ਇੱਕ, ਹੋਰ ਤੇ ਕੋਈ ਛੱਡਿਆ ਕੁਛ ਨਹੀਂ ਰਿਹਾ। ਜੇ ਗੇਟ ਨਹੀਂ ਬੰਦ ਹੁੰਦਾ, ਸਾਡਾ ਸਭ ਕੁਝ ਰੁੜ ਜਾਣਾ ਸੀ। ਅਸੀਂ ਤਾਂ ਇੰਨੇ ਪ- ਮਜਬੂਰ ਹੋ ਗਏ। ਦੇਖੋ ਤੁਸੀਂ ਖੁਦ ਦੇਖੋ, ਮਕਾਨ ਸਾਡੇ ਬਹਿ ਗਏ, ਕਣਕ ਸਾਡੀ ਦਸ ਪੰਦਰਾਂ ਕੁਆਂਟਲ ਕਣਕ ਵਿਚਾਰਿਆਂ ਨੇ ਕਰ ਕਿੱਦਾਂ ਮਿਲਣੀ ਸੀ, ਉਹ ਵੀ ਸਾਰੀ ਸਾਰੀ ਰੁੜ ਗਈ, ਕ- ਚੌਲ ਰੁੜ ਗਏ ਸਾਡੇ ਸਾਰੇ ਹੀ।
ਹੁਣ ਕੁਛ ਨਹੀਂ ਰਿਹਾ ਖਾਣ ਪੀਣ ਨੂੰ।
ਕੁਛ ਨਹੀਂ, ਦੇਖ ਲਓ ਤੁਸੀਂ ਤ- ਆਪ ਖੁਦ ਦੇਖ ਲਓ, ਜੇ ਕੋਈ ਇਹਦੇ ਚ ਕੋਈ ਆਪ ਦੇਖ ਲਓ, ਤੁਸੀਂ ਖੁਦ ਦੇਖ ਲਓ ਵੀ ਕੀ ਬਚਿਆ। ਕੁਛ ਨਹੀਂ ਬਚਿਆ ਸਾਡੇ ਘਰ ਦੇ ਵਿੱਚ। ਅੰਦਰ ਦੇਖੋ ਜਾ ਕੇ, ਸਾਡੇ ਸਾਰੀਆਂ ਦਰਵਾਜ਼ੇ ਬੈਠੇ ਨੇ।
ਬਿਲਕੁਲ।
ਅੰਦਰ ਦੇਖੋ ਜਾ ਕੇ ਵੀ।
ਘਰ ਦਾ ਹੋਰ ਕਿਹੜਾ ਕਿਹੜਾ ਸਮਾਨ ਖਰਾਬ ਹੋ ਗਿਆ? ਫਰਿੱਜ ਫਰੁੱਜ ਸਭ?
Fridge, cooler, washing machine, inverter ਕੁਝ ਵੀ ਨਹੀਂ ਬਚਿਆ ਸਾਡੇ ਘਰ, ਸਭ ਕੁਝ, ਕਿਉਂਕਿ ਤੁਸੀਂ ਇਹ ਪਾਣੀ ਦਾ ਲੈਵਲ ਖੁਦ ਦੇਖ ਸਕਦੇ ਹੋ ਕਿ ਕਿੱਥੋਂ ਕਿੱਥੋਂ ਤੱਕ ਪਾਣੀ ਗਿਆ ਤੇ ਅੰਦਰ ਕੀ ਬਚਿਆ। ਸਾਡੀਆਂ ਪੇਟੀਆਂ, ਅਲਮਾਰੀਆਂ ਸਾਰੀਆਂ ਰੁੜੀਆਂ ਗੇਟ ਤੱਕ ਗਏ ਦੀਆਂ ਸੀ। ਜੇ ਸਾਡੇ ਗੇਟ ਨੇ ਨਾ ਬੰਦ ਹੁੰਦੇ ਤੇ ਸਾਨੂੰ ਉਹ ਵੀ ਨਸੀਬ ਨਹੀਂ ਹੋਣੀ ਆ। ਸਮਾਨ ਦੀ ਜਿਹੜੀ ਬਰਬਾਦੀ ਹੋਈ ਉਹ ਤੇ ਹੋਈ, ਪਰ ਅੰਦਰ ਕੁਝ ਵੀ ਨਹੀਂ ਬਚਿਆ ਸਾਡੇ। ਤੁਸੀਂ ਅੰਦਰ ਦੇਖੋ, ਸਾਡੇ ਕਿੰਨੇ ਕਿੰਨੇ।
ਸਾਰੇ ਕਮਰੇ, ਇਹ ਕਮਰਾ ਵੀ ਬਹਿ ਗਿਆ, ਇਹ ਵੀ ਕਮਰਾ ਬਹਿ ਗਿਆ, ਅੰਦਰ ਕਿੰਨੀ ਡੋਂਗ ਪੈ ਗਈ ਆ। ਆਪਾਂ ਕਦੋਂ ਉੱਭਰਨਾ?
ਇੱਕ ਇੱਕਦਮ ਇੱਕਦਮ ਪਾਣੀ ਆ ਗਿਆ, ਸੰਭਲਦਾ ਨਹੀਂ ਮੌਕਾ ਮਿਲਿਆ।
ਪਾਣੀ ਸਾਨੂੰ ਇੰਨਾ ਪਾਣੀ ਇੰਨਾ ਮੌਕਾ ਮਿਲਿਆ, ਆਪਾਂ ਸਿਰਫ ਕੋਠੇ ਤੱਕ ਗਏ ਕਿ ਆਪਣੀ ਜਾਨ ਬਚਾ ਸਕੀਏ, ਸਿਰਫ ਕੋਠੇ ਤੱਕ ਹੀ ਜਾ ਸਕਿਆ ਤੇ ਸਾਡੀ ਜਾਨ ਬਚੀ ਹੈ। ਸ਼ਾਇਦ ਜੇ ਆਪਾਂ ਨਹੀਂ ਨਾ ਜਾਂਦੇ ਤਾਂ ਅਸੀਂ ਵੀ ਨਹੀਂ ਬਚਣਾ।
ਕਿੰਨੇ ਦਿਨ ਭੁੱਖੇ ਪਿਆਸੇ ਕੋਠੇ ਤੇ ਬਹਿ ਕੇ ਕੱਟੇ ਫਿਰ?
ਆਪਾਂ ਇੱਕ ਤੇ ਰਾਤ ਉਹ ਉਹ ਵਾਲੀ ਰਾਤ ਹੈ, ਅੱਠ ਵਜੇ ਦਾ ਪਾਣੀ ਚੱਲਦਾ, ਢਾਈ ਵਜੇ ਪਾਣੀ ਕੰਟਰੋਲ ਹੋਏ ਕਰਦਾ। ਉਸ ਤੋਂ ਬਾਅਦ ਜੇ ਸਵੇਰੇ ਆ, ਵੈਸੇ ਸਾਡੇ ਪੁਰਾਣੇ ਸਰਪੰਚ ਆ, ਉਹਨਾਂ ਨੇ ਸਾਡੀ ਬੜੀ ਮਦਦ, ਬੜੀ ਹੈਲਪ ਕੀਤੀ ਹੈ ਸਾਡੀ, ਪਰ ਇਹ ਹੈ ਕਿ ਜਿਹੜੀ ਭਰਪਾਈ ਹੈ ਕਿੱਦਾਂ ਹੋਣੀ ਆ, ਆਪਾਂ ਕਦੋਂ ਉੱਭਰਨਾ ਇਸ ਚੀਜ਼ ਤੋਂ?
ਸਰਕਾਰ ਅੱਗੇ ਕੋਈ ਮੰਗ ਕਰਦੇ ਹੋ ਕੋਈ?
ਮੰਗਾਂ ਆਪਾਂ ਕਰਦੇ ਹਾਂ ਕਿ ਜਿਹੜੀਆਂ ਸਾਡੀਆਂ ਸਭ ਕੁਝ ਇੰਨੀ ਬਰਬਾਦੀ ਹੋਇਆ, ਸਾਡੀ ਭਰਪਾਈ ਹੋਏ। ਆਪਾਂ ਕਦੋਂ ਉੱਭਰਨਾ? ਕਿਉਂਕਿ ਆਪਾਂ ਮਿਹਨਤ ਕਰ ਕਰਕੇ ਕਰ ਕਰਕੇ ਸਮਾਨ ਬਣਾਉਂਦੇ ਹੁੰਦੇ, ਫਿਰ ਕਿੱਦਾਂ ਉੱਭਰਨਾ? ਸਾਡੀ ਛੇ ਮਹੀਨੇ ਦੀ ਫਸਲ ਹੁੰਦੀ ਆ, ਆਪਾਂ ਉਹੀ ਘਰ ਖਾਣੀ, ਉਹੀ ਵੇਚ ਕੇ ਉਹੀ ਘਰ ਦਾ ਰਾਸ਼ਨ ਪਾਣੀ ਪਵਾਉਂਦੇ ਹੁੰਦੇ ਆ, ਉਹ ਸਾਰੀ ਰੁੜ ਗਈ ਹੈ ਤੇ ਆਪਾਂ ਕਦੋਂ ਉੱਠਣਾ ਇਸ ਚੀਜ਼ ਤੋਂ?
ਬਿਲਕੁਲ, ਤਾਂ ਲੋਕ ਆਪਣਾ ਦਰਦ ਬਿਆਨ ਕਰ ਰਹੇ ਨੇ। ਤਾਂ ਸਾਹਮਣੇ ਜਿਹੜਾ ਫਰਿੱਜ ਜਿਹੜਾ ਉਹ ਵੀ ਸਾਰਾ ਕੁਝ ਖਤਮ ਹੋ ਗਿਆ, ਫੁੱਕ ਗਿਆ। ਜਿਸ ਤਰ੍ਹਾਂ ਪਾਣੀ ਹੋਇਆ ਤਾਂ ਪਾਣੀ ਦੇ ਨਾਲ ਫਰਿੱਜ ਜਿਹੜਾ ਉਹ ਵੀ ਖਤਮ ਹੋ ਗਿਆ। ਤਾਂ ਅੰਦਰ ਜਿਹੜਾ ਪਾਣੀ ਸੀ ਉਹ ਅੰਦਰ ਭਰ ਗਿਆ, ਤਾਂ ਜਿਹੇ ਦੇ ਵਿੱਚ ਪੱਖੇ ਜਾਂ ਹੋਰ ਘਰ ਦੇ ਕਈ ਇਲੈਕਟ੍ਰੋਨਿਕ ਚੀਜ਼ਾਂ ਜਿਹੜੀਆਂ ਉਹ ਸਾਰਾ ਕੁਝ ਖਤਮ ਹੋ ਗਿਆ। ਤਾਂ ਸਾਹਮਣੇ ਜਿਹੜੇ ਸੋਫੇ ਸੀ ਉਹ ਵੀ ਬਿਲਕੁਲ ਖਤਮ ਹੋ ਗਏ। ਤਾਂ ਬੈੱਡ ਦੇਖ ਲਓ, ਬੈੱਡਾਂ ਦਾ ਕੀ ਹਾਲ ਆ। ਤਾਂ ਬੈੱਡਾਂ ਦੀ ਪਲਾਈ ਆ ਜਿਹੜੀ ਉਹ ਪਾਣੀ ਦੇ ਨਾਲ ਬਿਲਕੁਲ ਉਖੜ ਗਈ ਆ। ਘਰ ਦੇ ਅੰਦਰ ਦਰੇੜਾਂ ਆ ਗਈਆਂ ਨੇ। ਤਾਂ ਜਿਹੜਾ ਟੋਆ ਵੀ ਘਰ ਦੇ ਵਿੱਚ ਮੀਂਹ ਦੇ ਨਾਲ ਪੈ ਗਿਆ, ਜਿਹੜੀ ਘਰ ਦੀ ਕੰਧ ਆ ਉਹ ਵੀ ਬੈਠ ਗਿਆ। ਸਾਹਮਣੇ ਆਹ ਤਰੇੜਾਂ ਤਰੇੜਾਂ ਦੇਖੋ ਕਿੰਨੀਆਂ ਵੱਡੀਆਂ ਵੱਡੀਆਂ ਤਰੇੜਾਂ ਜਿਹੜੀਆਂ ਪਾਣੀ ਦੇ ਕਾਰਨ ਆ ਗਈਆਂ, ਕਿਉਂ ਪਾਣੀ ਅੰਦਰ ਦਾਖਲ ਹੋਇਆ, ਪੰਜ ਪੰਜ ਫੁੱਟ ਪਾਣੀ ਸੀ। ਤਾਂ ਤਕਰੀਬਨ ਇੱਕ ਦੋ ਦਿਨ ਕੋਠੇ ਤੇ ਬਹਿ ਕੇ ਲੋਕਾਂ ਨੇ ਭੁੱਖੇ ਪਿਆਸੇ ਕੱਟੀ ਹੈ ਤੇ ਦੂਜੇ ਪਾਸੇ ਘਰ ਦੇ ਵਿੱਚ ਖਾਣ ਦੇ ਲਈ ਕੋਈ ਚੀਜ਼ ਵੀ ਨਹੀਂ ਬਚੀ। ਤਾਂ ਤਰੇੜਾਂ ਬਹੁਤ ਵੱਡੀਆਂ ਵੱਡੀਆਂ ਆ ਗਈਆਂ ਨੇ। ਤਾਂ ਨੁਕਸਾਨ ਆ ਜਿਹੜਾ ਇਲਾਕੇ ਦੇ ਲੋਕਾਂ ਦਾ ਬਹੁਤ ਹੋਇਆ। ਤਾਂ ਭਰਪਾਈ ਦੀ ਵੀ ਮੰਗ ਕਰ ਰਹੇ ਨੇ। ਤਾਂ ਕੁਝ ਲੋਕ ਵੀ ਸਾਡੇ ਨਾਲ ਨੇ, ਕੁਝ ਕਹਿਣਾ ਚਾਹੁੰਦੇ ਹੋ? ਤਾਂ ਬਹੁਤ ਵੱਡਾ ਨੁਕਸਾਨ ਇਲਾਕੇ ਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਸਿੰਘ। ਸਰ, ਇੱਥੇ ਮੈਂ ਤਿੰਨ ਦਿਨ ਹੋ ਗਏ ਸਾਨੂੰ ਤੇ ਪਿੰਡ ਦਾ ਮੌਜੂਦਾ ਸਰਪੰਚ ਹੈ ਨਾ ਜਿਹੜਾ ਸਰ, ਉਹਨੂੰ ਆਪਾਂ ਇੱਥੇ ਨਹੀਂ ਦੇਖਿਆ। ਉਹ ਸਰ ਪਿੰਡ ਚੋਂ ਕਦੀ ਗੱਡੀ ਲੈ ਕੇ ਇੱਧਰ ਨੂੰ ਜਾਂਦਾ, ਕਦੀ ਉੱਧਰ ਜਾਂਦਾ। ਤੇ ਸਰ ਇੱਥੇ ਪ੍ਰਧਾਨ ਜੀ ਦੇ ਘਰ ਹੀ ਰਾਸ਼ਨ ਪਾਣੀ ਜੋ ਬਣਨ ਡਿਆ, ਪਿੰਡ ਦੀ ਜੋ ਵੀ ਜੋ ਵੀ ਕਰਾਉਣ ਡੇ ਇਸ ਵੇਲੇ ਸਰਪੰਚ ਸਾਹਿਬ ਕਰਾਉਣ ਡੇ ਆ। ਤੇ ਅਹ, ਮੌਜੂਦਾ ਸਰਪੰਚ ਕੁਛ ਨਹੀਂ ਕਰਨ ਡਿਆ। ਤੇ ਜਾਂ ਇੱਥੇ ਭਗਤ ਸਿੰਘ ਸੁਸਾਇਟੀ ਬਣੀ ਆ, ਉਹਦੇ ਆਪਾਂ ਮੈਂਬਰ ਆ। ਤੇ ਇੱਥੇ ਸਰ ਉਹਨਾਂ ਨੇ ਮੈਂ ਕਿਹਾ ਪਿੰਡ ਦੇ ਪ- ਜੋ ਮੌਜੂਦਾ ਸਰਪੰਚ ਹੈਗੇ ਨੇ, ਉਹ ਗੱਡੀ ਲੈ ਕੇ ਕਦੀ ਇੱਧਰ ਨੂੰ ਗੇੜਾ ਕੱਢਦੇ, ਕਦੀ ਉੱਧਰ।
ਸਰਕਾਰ ਦਾ ਕੋਈ ਪ੍ਰਬੰਧ ਨਜ਼ਰ ਆਇਆ? ਸਰਕਾਰ ਕਰ ਰਹੀ ਹੈ ਇਸ ਇਲਾਕੇ ਦੇ ਵਿੱਚ ਮਦਦ?
ਆ ਸਰਕਾਰ ਨੇ ਕੀਤੀ, ਸਰਕਾਰ ਨੂੰ ਨੀ ਕੁਛ ਕਹਿੰਦੇ ਆਪਾਂ, ਸਰਪੰਚ ਮੌਜੂਦਾ ਉਹਦੇ ਕੋਈ ਉਹ ਨਹੀਂ।
ਸਰਕਾਰ ਨੇ
ਸਰਕਾਰ ਨੇ ਹੋਰ ਜੋ ਵੀ ਰਾਸ਼ਨ ਪਾਣੀ ਵੰਡਿਆ, ਕਿੱਟਾਂ ਵੰਡੀਆਂ ਤੇ ਹੋਰ ਇਹ, ਕੀ ਨਾਂ ਸਾਡੇ ਇਹ ਸ਼ਹੀਦ ਭਗਤ ਸਿੰਘ ਕਮੇਟੀ ਦੇ ਮੈਂਬਰ ਹੈ ਜੋ, ਔਰ ਸਭ ਪ੍ਰਧਾਨ ਬਾਰੇ ਰਾਸ਼ਨ ਪਾਣੀ ਜੋ ਵੀ ਪ੍ਰਧਾਨ ਆ।
ਔਰ ਮੌਜੂਦਾ ਸਰਪੰਚ ਕੋਈ ਵੀ ਇਸ ਚੀਜ਼ 'ਚ ਉਹ ਨਹੀਂ ਹੈ।
ਤਾਂ ਕਿਤੇ ਨਾ ਕਿਤੇ ਮਨ ਦੇ ਵਿੱਚ ਦਰਦ ਹੈ, ਕਿਉਂਕਿ ਨੁਕਸਾਨ ਬਹੁਤ ਵੱਡਾ ਹੋ ਗਿਆ, ਪਾਣੀ ਨੇ ਬਹੁਤ ਵੱਡੀ ਤਬਾਹੀ ਮਚਾ ਦਿੱਤੀ। ਤਾਂ ਅਜਿਹੇ ਦੇ ਵਿੱਚ ਲੋਕ ਆ ਜਿਹੜੇ ਮੁਆਵਜ਼ੇ ਦੀ ਮੰਗ ਕਰ ਰਹੇ ਨੇ, ਕਿਉਂਕਿ ਭਰਪਾਈ ਨਹੀਂ ਹੋਣੀ ਤਾਂ ਘਰਾਂ ਦਾ ਸਾਰਾ ਸਮਾਨ ਤਕਰੀਬਨ ਜਿਹੜਾ ਖਰਾਬ ਹੋ ਗਿਆ, ਇਲੈਕਟ੍ਰੋਨਿਕ ਜਿਹੜੇ ਚੀਜ਼ਾਂ ਸੀ ਉਹ ਖਤਮ ਹੋ ਗਈਆਂ। ਤਾਂ ਨੁਕਸਾਨ ਦੀ ਭਰਪਾਈ ਕਦੋਂ ਹੁੰਦੀ ਹੈ ਦੇਖਣਾ ਹੋਵੇਗਾ। ਭਾਵੇਂ ਕਿ ਸਰਕਾਰ ਦਾਅਵਾ ਕਰ ਰਹੀ ਹੈ ਕਿ ਜਲਦ ਉਹਨਾਂ ਦੇ ਮਸਲੇ ਅਸੀਂ ਹੱਲ ਕਰਾਂਗੇ, ਜਲਦ ਉਹਨਾਂ ਦੇ ਨੁਕਸਾਨ ਦੀ ਭਰਪਾਈ ਕਰਾਂਗੇ, ਕਿਉਂਕਿ ਹਾਲੇ ਕਈ ਇਲਾਕੇ ਪਾਣੀ ਦੇ ਨਾਲ ਡੁੱਬੇ ਹੋਏ ਨੇ, ਦੀਨਾ ਨਗਰ, ਡੇਰਾ ਬਾਬਾ ਨਾਨਕ, ਭੋਆ ਇਲਾਕਾ, ਤਾਂ ਹਾਲੇ ਉਧਰ ਲੋਕਾਂ ਨੂੰ ਜਾਨ ਬਚਾਉਣ ਦੇ ਵਿੱਚ ਅਧਿਕਾਰੀ ਲੱਗੇ ਹੋਏ ਨੇ। ਤਾਂ ਜਦੋਂ ਉਹ ਸਥਿਤੀ ਕੰਟਰੋਲ ਦੇ ਵਿੱਚ ਹੋਈ ਤਾਂ ਫਿਰ ਰਿਪੋਰਟਾਂ ਬਣਨਗੀਆਂ, ਰਿਪੋਰਟਾਂ ਬਣਨ ਤੋਂ ਬਾਅਦ ਫਿਰ ਜਿਹੜੇ ਪੀੜਤ ਲੋਕ ਨੇ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਮੁਆਵਜ਼ੇ ਮਿਲਣਗੇ। ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਪਠਾਨਕੋਟ।